ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਮਸ਼ੀਨ ਦੇ ਕੋਲ ਤਾਂ ਲੇਟ ਹੀ ਹੋ ਗਏ, 9, 9:30, 10 ਦਾ ਹੀ ਟਾਈਮ ਹੋ ਗਿਆ। ਫਿਰ ਇੱਕ ਤਾਂ ਸਮਾਨ ਲੈ ਆਈਏ ਮਨੀ ਜਾ ਕੇ ਪਹਿਲਾਂ, ਹਨਾ?
ਹਾਂਜੀ, ਹਾਂਜੀ।
ਬਾਕੀ ਤਾਂ ਰਹਿਣਾ ਹੁਣ ਬਸ ਇਹਨੂੰ ਅੱਜ ਧੋ ਕੇ ਆਇਆ ਨਾ, ਮੈਂ ਲਿਆਉਣਾ ਨਾ ਸਮਾਨ, ਪਾਲਸ ਜੀ ਲਿਆਉਣਾ, ਇੱਕ ਕਮਾਉਂਡ ਜੀ ਲਿਆਉਣਾ। ਆਹ ਪੈਪ ਰੱਖ ਚੜਿਆ ਹੈ, ਇਹ ਕਮਾਉਂਡ ਨੇ ਲਾਹਣਾ ਚੰਗਾ।
ਠੀਕ ਹੈ ਜੀ।
ਐਨ ਤਸੱਲੀ ਕਰਾ ਦਿਓ ਇਹਦੀ। ਬਾਕੀ ਸੁੱਖਾ ਬਾਈ ਦੇਖ ਲੈ, ਜੰਤਰ ਪਤਾ ਨੀ ਕਿੱਥੇ ਲਈ ਜਾਂਦਾ ਕੱਢ ਕੱਢ ਕੇ। ਹੈਂ? ਆਸਟ੍ਰੇਲੀਆ ਵਾਲੇ। ਪਤਾ ਨੀ ਮਸ਼ੀਨਾਂ ਕਿੰਨੀਆਂ ਕੁ ਲਿਆਇਆ ਇਹ, ਦੇਖ ਤਾਂ ਅੰਦਰ ਜੰਤਰ ਕਹੇ ਜਿਹੇ ਆ।
ਬਾਈ, ਰਮ ਦਾ ਨਟ ਵੀ ਖੋਲ੍ਹਤਾ ਇਹ।
ਬਹੁਤ ਤਕੜੀ ਮਸ਼ੀਨ ਆ ਇਹ। ਆਹ ਉਹਦੇ ਉਧਰ ਮਸ਼ੀਨ ਦਿਖਾਈ ਉਹ। ਆ ਜਾ ਬਾਈ ਉਰੇ ਨੂੰ, ਦੇ ਮਾੜੀ ਜਾਣਕਾਰੀ।
ਲਿਆ।
ਆਇਆ ਹੁਣ ਮੈਂ ਨਟ ਖੋਲ੍ਹ ਕੇ ਦਿਖਾਈ।
ਇਹ ਰੁਕਦੀ ਨਹੀਂ ਹੈਗੀ, ਉਹ ਜਿਹੜੀ ਮੇਰੇ ਵਾਲੀ ਉਹ ਰੁਕ ਜਾਂਦੀ। ਬਹੁਤ ਜਾਨ ਆ।
ਹਮਾਰਾ
ਮਾਰਿਆ ਖੋਲ੍ਹ ਕੇ। ਸਾਰੇ ਟਾਈਟ ਕਰ ਲਾ ਰਾਜੂ ਦੇ ਹੁਣ।
ਆ ਵੀ ਦੇਖੋ ਬਈ, ਆ ਵੀ
ਯਾਰ, ਰਿਮ ਦਾ ਨਟ 24 ਨੰਬਰ ਦਾ। ਹਾਂ।
ਮਾਰਦੀ ਆ ਪੂਰੀ ਚੱਕ ਚੱਕ।
ਨਹੀਂ, ਵਧੀਆ ਮਸ਼ੀਨ ਆ ਬਾਈ, ਐਨ ਪੂਰੀ ਟੌਪ ਦੀ ਆ। ਲੈ, ਗੇੜੇ ਹੀ ਬਹੁਤ ਆ ਨਾ।
ਚੱਕਰ ਬਹੁਤ ਆ।
ਆਹ ਤਾਂ ਤੂੜੀ ਵਾਲੇ ਥ੍ਰੈਸ਼ਰ ਦੇ ਬਲੇਡ ਬਦਲਣ ਨੂੰ ਆ। ਆਹ ਹੈਗੇ ਆ ਮਸ਼ੀਨ ਬੜੇ ਨਟ ਬੋਲਟ ਖੋਲ੍ਹਣ ਨੂੰ।
ਆਹ ਵਗੈਰਾ ਜੀ ਸਾਰੇ।
ਹਾਂ, ਲੈ ਮਾਰ ਲਾ ਸਾਰੇ ਟਾਇਰਾਂ ਨੂੰ ਮਾਰ, ਮੈਂ ਸਾਰੇ ਨੂੰ ਮਾਰ ਲਾ ਗੁੱਲੀਆਂ ਨੂੰ। ਲੈ ਮਾਰ, ਇਹਨੂੰ ਮਾਰ ਲਾ ਸਾਰੇ ਗੁੱਲੀਆਂ ਨੂੰ। ਆਹ ਗੰਨ ਦੇਖ ਲੈ ਗਰੀਸ ਵਾਲੀ, ਬੈਟਰੀ। ਇਹ ਵੀ ਹੈਂਡਲ ਵਾਲਾ ਕੰਮ ਚੱਕੇ ਹੀ ਗਿਆ। ਤੇ ਬਾਈ ਆਸਟ੍ਰੇਲੀਆ ਤੋਂ ਲਿਆਇਆ ਸਾਰੇ ਪੁਰਜੇ ਇਹ, ਦੇਖ ਤਾਂ। ਹੈਂ? ਥੱਲੇ ਉਹੀ ਗੱਲ। ਆਸਟ੍ਰੇਲੀਆ ਦੇ। ਇਹ ਤਾਂ ਲੋਹਾ ਖਾਸਾ ਹੋ ਗਿਆ ਹੋਣਾ ਤੇਰੇ ਕੋਲ।
ਮੈਂ 25 ਕਿਲੋ ਲੋਹਾ ਲਿਆ।
ਕੱਪੜੇ ਉੱਥੇ ਹੀ ਛੱਡਿਆ ਆ।
ਕੱਪੜੇ ਉੱਥੇ ਛੱਡਿਆ ਆਪਣੇ।
ਆ ਬਸ ਮੁੜ ਕੇ ਫੇਰ ਮੌਜ ਵੀ ਆ।
ਇਹਦਾ ਹੁਣ ਜਿਵੇਂ ਆਪਣੇ ਉਹਦੇ ਬਦਲਨੇ ਆ ਨਾ ਬਲੇਡ ਮਸ਼ੀਨ ਦੇ, ਰੀਪਰ ਦੇ, ਰੀਪਰ ਦੇ ਬਲੇਡ ਨੂੰ ਪੈ ਜਾਂਦੀ ਹੈ ਇਹ।
2 ਘੰਟੇ ਬਦਲ ਕੇ ਸੁੱਟ ਦਿੰਦੀ ਹੋਣੀ।
ਜਦੇ ਇਹਦਾ ਘੰਟਾ ਵੀ ਨੀ ਲਾਉਂਦੀ।
ਅੱਛਾ। ਹਾਂ, ਵੀ ਇਹਨੇ ਕਿਹੜਾ ਹੋਣਾ।
ਆ ਦੋਨੇ ਉਧਰ ਨੂੰ ਵੱਧ ਘੱਟ ਹੁੰਦੀ ਆ ਇਹ, ਆ ਦੇ ਇੱਥੋਂ। ਪਾਸਾ ਬਦਲ ਹੋ ਜਾਂਦਾ, ਤਾਂ ਦੂਜੇ ਪਾਸੇ ਨੂੰ ਘੁੰਮ ਜਾਂਦੀ ਆ, ਦੂਜੇ ਨੂੰ ਘੁੰਮ ਜਾਂਦੀ, ਦੋਨੇ ਪਾਸੇ ਨੂੰ ਘੁੰਮ ਜਾਂਦੀ ਆ। ਆਹ ਗੰਨ ਦਾ ਬਹੁਤਾ ਫਾਇਦਾ।
ਗੰਨ ਦਾ ਬਹੁਤ ਵਧੀਆ।
ਇਹ ਤਾਂ ਮੈਂ ਕਹਿੰਦਾ ਬੈਟਰੀ ਇੱਕ ਵਾਰ ਚਾਰਜ ਕਰੀ ਬਈ, ਖਾਸੀ ਮਸ਼ੀਨਾਂ ਨੂੰ ਮਾਰ ਦਿੰਦੀ ਹੋਣੀ ਆ। ਚਲਾਈਂ ਮਾੜੀ ਜਿਹੀ, ਚਲਾਈਂ।
ਆਹ ਬੈਟਰੀ ਆ ਜਿਹੜੀ ਨਾ ਚਾਰਜ ਵਾਲੀ, ਇਹ ਆਪ ਤੇਰਾ ਉਹ ਆ, ਇਹਦੇ ਤੇ ਲੱਗਦੀ ਆ ਚਾਰਜਰ ਬਿਜਲੀ ਤੇ, ਇਹਦੇ ਤੇ ਲੱਗ ਜਾਂਦੀ ਆ ਕੱਢ ਕੇ।
ਅੱਛਾ, ਦੂਈ ਗੋਲ ਵੀ ਇਹਦੀ ਲੱਗਦੀ ਆ, ਉਹਦੇ ਵਾਲੀ ਵੀ, ਛੋਟੀ ਵਾਲੀ ਵੀ ਹੈ ਨਾ?
ਛੋਟੀ ਵੀ ਇਹਦੇ ਤੇ ਲੱਗਦੀ।
ਹਾਂ, ਇਹਦੇ ਤੇ ਲੱਗਦੀ।
ਦੋ ਲੱਗਦੀਆਂ ਇਹਦੇ ਤੇ, ਇੱਕ ਬੜੀ ਲੱਗਦੀ, ਇੱਕ ਛੋਟੀ ਲੱਗਦੀ। ਮਿਲਵਾਕੀ ਆ ਇਹ, ਵਧੀਆ ਕੰਪਨੀ ਆ ਸਭ ਨਾਲੋਂ USA ਦੀ।
ਆ ਲੱਗ ਗਈ ਬੈਟਰੀ, ਇਹਨੇ ਚਾਰਜ ਲਾ ਦੇਣਾ। ਇਹ 5 ਮਿੰਟ 'ਚ ਚਾਰਜ ਹੋ ਜਾਂਦੀ ਹੈ ਨਿੰਦਰ।
ਆ ਬੈਟਰੀ?
ਹਾਂ, ਚੱਲਦੀ ਆ। ਉਹਦੇ ਪਰ ਤਾਂ ਬਹੁਤ ਚਿਰ ਚੱਲਦੀ ਆ, ਉਹਦੇ ਪਰ ਦੂਏ ਪਰ ਗ੍ਰਾਈਂਡਰ ਪਰ ਅੱਧਾ ਘੰਟਾ ਚੱਲਦੀ ਆ।
ਬਾਈ ਉਹ ਲੋਡ ਬਹੁਤ ਆ।
ਲੋਡ ਜ਼ਿਆਦਾ ਉਹਦੇ।
ਗ੍ਰਾਈਂਡਰ ਬੈਟਰੀ ਵਾਲੀ ਆ?
ਉਹ ਵੀ ਬੈਟਰੀ ਵਾਲਾ ਹੀ ਆ, ਦੇਖਿਆ ਨਹੀਂ ਤਾਂ ਉਹ?
ਜੰਤਰ ਸਾਰੇ ਹੀ ਬਾਈ ਬਾਹਰ ਵਾਲੇ ਸਟੇਰੀ ਵਾਲੇ ਰੱਖੀ ਫਿਰਦਾ ਇਹ।
ਸਾਰਾ ਹੀ ਮਿਲਵਾਕੀ ਆ।
ਤਾਂ ਹੀ ਨਹੀਂ ਇਹਨੇ ਮਸ਼ੀਨਾਂ ਖੋਲੀਆਂ ਹਜੇ ਬਾਈ। ਇਹਨਾਂ ਨੇ ਸੰਦੇ ਇਹੋ ਜਿਹੇ ਇਹਨਾਂ ਕੋਲ ਬਾਹਰਲੇ ਸੰਦ ਆ। ਇਹਨੇ ਦੋ ਤਿੰਨ ਦਿਹਾੜੀਆਂ 'ਚ ਪੱਟ ਕੇ ਉਹ ਮਾਰਨੀਆਂ ਕਰਕੇ ਪਰੇ।
ਆ ਦਿਖਾਇਆ ਤਾਂ ਖੋਲ ਕੇ।
ਹਾਂ, ਉਹ ਖੋਲਤਾ ਤਾਂ ਉਹਨੇ ਮਾਰਿਆ
ਹਾਂਜੀ।
ਆ ਇਹਨੂੰ ਲਾ ਲਾ ਇਹ ਲਾਈ ਤੇ।
ਹੈਂ ਬਾਈ, ਇਹ ਬਾਈ ਜਿਹੜੀ ਗੰਨ ਆ ਆਹ, ਇਹ ਉਹਦੇ ਨਾਲ ਇੱਧਰਲੇ ਕਿੰਨੇ ਕੁ ਰੁਪਈਆਂ ਦੀ ਹੈ ਇਹ?
ਉਰੇ ਤਾਂ ਮਹਿੰਗੀ ਹੋਊਗੀ।
ਹੋਊਗੀ 50,000 ਦੀ।
ਹੂੰ।
ਹਾਂ, ਇੰਨੀ ਕੁ ਤਾਂ ਹੋਊਗੀ।
ਹੈਂ?
ਆ ਗਈ
ਆ ਗਿਆ ਬਈ, ਗਲੀਸ ਆ ਗਿਆ, ਆ ਗਿਆ।
ਚਲਾਈ ਚਲਾਈ।
2.5 ਲੱਖ ਦਾ ਸਮਾਨ ਆ, ਮੈਂ ਲਿਆਇਆ ਜਿਹੜਾ ਸਾਰਾ ਉੱਥੇ ਤੋਂ।
ਲੈ ਲੈ, ਹੈਂ,
ਬਸ ਲਾ ਲਾ, ਇਹਨੂੰ ਲਾ ਕੇ ਦੇਖ ਇਹਨੂੰ।
ਬੈਰਿੰਗ ਲਾ ਕੇ ਦੇਖ
ਹਾਂ, ਬੈਰਿੰਗ ਮਾਰਦੀ ਆ।
ਇਹ ਬੜੇ ਬੈਰਿੰਗ ਲਾ
ਇਹਨੂੰ ਲਾ ਲਓ।
ਇਹਨੂੰ ਲਾਓ।
ਇਹਨੂੰ ਲਾ ਦੇ, ਬੜਾ ਆ।
ਹਾਂ, ਇਹ ਆ ਗਈ
ਚੱਲ
ਥੱਲੇ ਸਿੱਧੀ ਰੱਖ ਥੱਲੇ ਨੂੰ, ਦੱਬ ਦੇ, ਦੱਬ ਦੱਬ ਕੇ ਰੱਖ।
ਦੱਬ ਕੇ ਰੱਖ
ਦੱਬ ਕੇ ਰੱਖ, ਉਹਨੇ ਕੱਟ ਕਰ ਦੇਣਾ ਆਪੇ।
ਆਪੇ ਕੱਟ ਕਰ ਦੇਣਾ ਉਹਨੇ।
ਆਪੇ ਕੱਟ ਕਰੀ ਜਾਂਦੀ ਹੈ ਜੀ ਨੇ।
ਆਪੇ ਕੱਟ ਕਰ ਦੇ। ਘਟਾ ਤਿੰਨ ਅੰਦਰ ਇਧਰ ਮੇਰਾ
ਬਸ ਉਹ ਮੈਂ ਨੰਬਰ ਕਢਾਏ ਹੋਏ ਆ।
ਇੱਕ ਤੇ ਆ ਜੀ।
ਇਹਨੂੰ ਵੱਧ ਜਾਣੇ ਨੰਬਰ, ਵੱਧ ਜਾਣੇ ਜਿਵੇਂ ਆ ਦੇਖੋ, 5 ਨੰਬਰ ਤੇ ਕਰ ਲਈ। ਬੜੇ ਬੈਰਿੰਗ ਨੂੰ ਕਰਨਾ ਜ਼ਿਆਦਾ ਤੇ ਹੋ ਜਾਣੇ।
ਮਾੜੀ ਖਿੱਚ ਕੇ, ਖਿੱਚ ਕੇ ਰੱਖਿਓ ਮਾੜੀ ਜੀ।
ਹਾਂ ਚੱਲ ਹੁਣ ਵਧਾ ਵਧਾ ਜੀ, ਮਾੜੀ ਕਪੈਸਿਟੀ ਵਧਾ ਕੇ ਚੱਲੀ ਜਾ। ਗਿਆ ਗਿਆ, ਉਹ ਨਿਕਲਿਆ ਆ।
ਹੂੰ, ਆ ਗਿਆ ਬਈ।
ਨਹੀਂ ਇਹ
ਹਾਂ, ਨਿੱਪਲ ਹਲੇ ਉਹ ਆ ਥੋੜਾ ਜਿਹਾ ਇਹ।
ਬਾਈ ਉਹਨੂੰ ਬਿੱਲੀ ਹੀ ਲਾ ਦੇ ਲਿਆ ਕੇ ਉਹ ਐਂ ਵਾਲੀ।
ਉਹੀ ਲਾਉਂਗੇ, ਉਰੇ ਉਰੇ ਮਿਲਦੀ
ਬਿੱਲੀ ਨਾਲ ਬਹੁਤ
ਉਹਦੇ ਨਾਲ ਮਿਲਦੀ ਆ, ਪੂਰਨ ਬਾਈ ਦੇ ਮੰਗਾ ਲਾ।
ਆ। ਹੂੰ ਹੂੰ ਉਧਰੋਂ ਹੀ ਮੰਗਾਉਣਾ ਉਹ ਤੋਂ।
ਹਾਂ, ਬਿੱਲੀ ਜੀ ਉਹ ਬਹੁਤ ਵਧੀਆ ਉਹ।
ਹੂੰ, ਉਹ ਮੈਨੂੰ ਆਇਆ ਸ਼ੌਂਕ ਆ ਨਾ ਫਿਰ ਹੁਣ ਕੰਮ ਦਾ ਜਿਹੜਾ ਬੰਦਾ, ਮੈਂ ਤਾਂ ਇਹੀ ਸਮਾਨ ਲੱਭਿਆ ਉੱਥੇ ਜਾ ਕੇ।
ਨਹੀਂ ਕੰਮ ਤਾਂ ਬਾਈ ਸ਼ੌਂਕ ਨਾਲ ਹੀ ਹੁੰਦਾ
ਹਾਂ, ਬਾਕੀ ਉਹ ਹਰਬਰਿੰਦਰ ਆ, ਉਹ ਇਹੀ ਕੰਮ ਕਰਦਾ ਉਹ।
ਐ। ਉਹ ਕਰ ਬਾਈ ਤੂੰ ਵੀ ਲਾਈਨ ਵਾਲੇ ਬੰਦੇ ਆ ਨਾ, ਪੂਰਨ ਮਿਸਤਰੀ ਲਾਈਨ ਵਾਲਾ ਹਰਬਰਿੰਦਰ ਇੱਥੇ ਤੇ ਗਿਆ।
ਹਾਂ, ਉਹਨੇ ਆਟੋਮੋਟਿਵ ਦੀ ਕਰੀ ਹੋਈ ਆ ਉੱਥੇ ਡਿਗਰੀ, ਗੱਡੀਆਂ ਦੇ ਕੰਮ ਇਹੀ ਆ।
ਉਹ ਐ ਸੰਦ ਭਾਂਡੇ ਲੱਭਦਾ ਰਹਿੰਦਾ।
ਉਹਦੀ ਤਾਂ ਬਹੁਤ ਆ ਮਨਮੱਖੀ ਵਾਲਿਆਂ ਨਾਲ।
ਅੱਛਾ।
ਉਹਨਾਂ ਦੀ ਜਿਹੜੀ ਇਹ ਕੰਪਨੀ ਆ ਨਾ, ਉਹਨਾਂ ਨਾਲ ਹੀ ਉਹਦਾ ਕਨੈਕਟ ਆ ਸਿੱਧਾ ਹੀ।
ਅੱਛਾ, ਕੰਪਨੀ ਚੋਂ ਲਿਆਉਂਦਾ ਫਿਰ ਉਹ।
ਉੱਥੋਂ ਹੀ ਲਿਆਉਂਦਾ ਇਹ। USA ਦੀ ਕੰਪਨੀ ਆ ਇਹ।
ਇਹ ਮੌਕੀ ਆਪਣੇ ਤਾਂ ਮਿਲਦੀ ਨਹੀਂ ਇਹ ਨਾ।
ਮਮੋਕੀ ਨਾ, ਆਪਣੀ ਨਹੀਂ ਹੈਗੀ ਇਹ। ਜਾਂ ਇਹ ਅਮਰੀਕਾ ਚੋਂ ਮਿਲਦੀ ਆ, ਨਹੀਂ ਫਿਰ ਆਸਟ੍ਰੇਲੀਆ।
ਹੈ ਤਾਂ ਗੰਨ ਤਾਂ ਆਪਣੇ ਵਾਲੀ ਉਹ ਸੇਮ ਪਿੱਛੇ ਥੱਲੇ ਤਾਂ ਬਸ ਜਿਹੜਾ ਜਿਹੜਾ ਪੰਪ ਆਪਾਂ ਮਾਰਦੇ ਆ ਉਹਦੇ ਵਿੱਚ ਜਗਾੜ ਲਾਇਆ ਹੋਇਆ ਹੋਇਆ ਹੈ ਨਾ।
ਸੇਮ ਸੇਮ ਗੱਲ ਉਹੀ ਆ। ਹਾਂ, ਇਹਦੇ ਵਿੱਚ ਆ ਜਗਾੜ ਇਹ। ਹੂੰ,
ਥੱਲੇ ਗੰਨ ਤਾਂ ਉਹੀ ਆ, ਗਰੀਸ ਇੱਥੇ ਨੂੰ ਪੈ ਜਾਣਾ।
ਗਰੀਸ ਇੱਥੋਂ ਪੈਂਦਾ, ਲਾਈਟ ਵੀ ਬਾਲਦੀ ਆ ਮੂਹਰੇ। ਆ ਲਾਈਟ ਅੱਗੇ ਜੇ ਲਾਈਟ ਬਾਲਣੀ ਆ
ਹਾਂ,
ਦੇਖਣ ਨੂੰ।
ਉਹ ਵੀ ਹਨੇਰੇ 'ਚ ਮਾਰਨਾ, ਨੇਪਲ ਨੂੰ ਲਾਉਣਾ ਬੰਦਾ ਐ ਕਰਕੇ ਲਾ ਲੈਂਦਾ।
ਹਨੇਰੇ 'ਚ ਲਾਈਟ ਮਾਰਨ ਵਾਸਤੇ ਉਹ ਇਹ ਕਰਕੇ ਲਾ ਲੈਂਦਾ।
ਚੀਜ਼ ਨਹੀਂ, ਯੰਤਰ ਵਧੀਆ ਬਾਈ ਇਹ।
ਨਾਲੇ ਇਕੱਲਾ ਬੰਦਾ ਮਾਰ ਸਕਦਾ।
ਨਹੀਂ, ਵਧੀਆ ਚੀਜ਼ ਆ ਬਹੁਤ,
ਲੈ
ਸਾਂਭ ਕੇ ਰੱਖਣੇ ਵਾਲੇ ਆ। ਉਹ ਜਾਣੀ ਆਇਆ ਵੀ ਬੇਗੌਰੀ ਵਾਲਾ ਕੰਮ ਨਹੀਂ।
ਲੈ, ਨਾ ਨਾ ਨਾ, ਇਹ ਤਾਂ ਜਦੋਂ ਮਸ਼ੀਨ ਪਰ ਇੱਕ ਸੀਜ਼ਨ ਰੱਖਦੀ ਨਾ ਵਿੱਚ ਨੂੰ ਕੱਢ ਦੇਣਗੇ।
ਸਾਡੇ ਬੰਦੇ ਕਰਦੇ ਨਹੀਂ, ਇਹਦੇ ਨਾਲ ਹੀ ਕਰਦੇ ਗਰੀਸ ਉਹ।
ਇਹ ਵਧੀਆ ਜਗ੍ਹਾ ਨਾ ਤਾਂ ਇਕੱਲਾ ਬੰਦਾ ਫੜ ਫੜ ਕੇ ਲਾਈ ਜਾਂਦਾ ਹੈ ਹਨਾ, ਦੋ ਬੰਦਿਆਂ ਵਾਲਾ ਕੰਮ ਨਹੀਂ ਹੈਗਾ।
ਕੱਲਾ ਕੱਲਾ ਹੀ ਨਿੱਪਲ ਲਾਈ ਜਾਂਦਾ। ਹਾਂ,
ਹੈ ਵੀ ਹੌਲੀ ਜੀ, ਉਹ ਬਹੁਤੀ ਭਾਰੀ ਵੀ ਨਹੀਂ।
ਹੌਲੀ ਹੌਲੀ ਆ।
2 ਕਿਲੋ ਪੈ ਜਾਂਦਾ ਕਿ ਕਿਲੋ? ਕਿਲੋ ਕਿਲੋ।
ਇਹਦੇ 'ਚ ਮੇਰਾ ਕਿਲੋ ਕੇ ਪੈਂਦਾ। ਉਹਦੇ ਮੰਗਣੇ ਆਵੇਂ ਖੁੱਲਦੀ ਆ ਇਹ ਨਿੰਦਰ ਵਾਲੇ, ਐ ਖੁੱਲ ਜਾਂਦੀ ਆ ਇੱਧਰ, ਐਂ ਖੁੱਲਦੀ ਆ ਇਹ,
ਆਹੋ, ਮੈਂ ਸਮਝ ਗਿਆ। ਅੱਛਾ, ਉਹ ਵਿੱਚ ਤੇ ਨਿਕਲਦੀ ਆ। ਠੀਕ ਆ, ਠੀਕ ਆ ਬਾ, ਠੀਕ ਆ ਬਾਈ।
ਖੁੱਲ ਜਾਂਦੀ ਆ ਇਹ।
ਉਹ ਕੁੱਕਣੇ ਖੁੱਲਦੀ ਆ, ਗੰਨ ਤਾਂ ਵੀ ਉਹੀ ਰਹਿ ਗਈ।
ਦੂਈ ਗੰਨ ਮੰਗਣੇ ਖੁੱਲਦੀ ਆ, ਉਵੇਂ ਉਵੇਂ ਭਰ ਹੋ ਜਾਂਦੀ ਖਿੱਚ ਕੇ।
ਹਾਂ, ਬਸ ਆ ਮੂੰਹ ਜਿਹਾ ਹੋਰ ਹੈ ਇਹਦਾ ਹਨਾ।
ਹਾਂ ਬਸ ਬਸ ਆਹੀ ਚੀਜ਼ ਉਹਨਾਂ ਨੇ ਅੱਗੇ ਜਿਹੜੀ ਆਪਾਂ ਜਿੱਥੇ ਉੱਥੇ
ਹਾਂ
ਬੋਕੀ ਦਾ ਫਰਕ ਕਰਤਾ
ਲਾਈ ਹੋਈ
ਹੈਂ, ਜਿੱਥੇ ਪੰਪ ਮਾਰਦੇ ਉਹ ਪਿਸਟਨਾਂ ਨਾਲ ਮੋਟਰ ਲਾਤੀ।
ਪੰਪ ਵਾਲੀ ਜਗ੍ਹਾ, ਜਿੱਥੇ ਆਪਾਂ ਪੰਪ ਮਾਰਦੇ ਸੀ। ਹਾਂ,
ਮੋਟਰ ਲੱਗੀ ਹੋਈ ਆ।
ਬਸ ਸਹੀ ਸਿਸਟਮ ਕਰਿਆ ਹੋਇਆ।
ਬਾਕੀ ਦਾ ਸਾਰਾ ਸੇਮ ਹੀ ਆ।
ਸੇਵੇਂ ਆ। ਬੈਟਰੀ ਮਹਿੰਗੀ ਆ, ਬੈਟਰੀ 20,000 ਰੁਪਏ ਦੀ ਆ, ਲੀਥੀਅਮ ਬੈਟਰੀ ਆ ਇਹ, ਉਹਦੇ ਤੇ ਲਿਆਉਣੀ ਵੀ ਔਖੀ ਆ।
ਲੈ ਅੱਛਾ, ਇਹ ਆਉਣ ਨਹੀਂ ਦਿੰਦੇ ਜਹਾਜ਼ 'ਚ।
ਆਉਂਦੀ ਜਹਾਜ਼ 'ਚ ਬੜੀ ਔਖੀ ਲਿਆਇਆ ਮੈਂ ਇਹ, ਬਹੁਤ ਚੈਕਿੰਗ ਹੋਈ ਆ ਇਹਦੀ, ਪੁੱਛ ਪੁੱਛ ਇੰਨੀ ਹੈ ਉਹਦੇ ਵਾਲੀ ਆ ਨਾ,
ਹੈਂ, ਆਹ ਬੈਟਰੀ ਆ ਛੋਟੀ ਜਿਹੀ। ਇਹ ਇੱਕ ਗੱਲ ਹੋਰ ਆ, ਸਾਰੀਆਂ ਮਸ਼ੀਨਾਂ ਨੂੰ ਇਹੀ ਲੱਗੀ ਜਾਂਦੀ ਆ।
ਸਾਰਿਆਂ ਨੂੰ ਇੱਕ ਲੱਗ ਤਾਂ ਹੀ ਲਿਆਇਆ ਫਿਰ ਮੈਂ। ਜੇ ਹੁਣ ਅਲੱਗ-ਅਲੱਗ ਲਿਆਉਂਦੇ, ਜਿਹੜੀ ਹੁਣ ਤੇਰੀ ਬੌਸ਼ ਦੀ ਆ, ਜਿਵੇਂ ਹਾਂ ਜੇ ਬੌਸ਼ ਦਾ ਸਮਾਨ ਆ ਤੇਰੇ ਕੋਲ ਤਾਂ ਉਹਨੂੰ ਬੌਸ਼ ਦੀ ਬੈਟਰੀ ਲੱਗਣੀ ਆ।
ਆ ਚੱਲ ਆਇਆ ਬਾਈ, ਗੇੜਾ ਲੱਗਦਾ ਹੀ ਰਹਿੰਦਾ ਕਿਸੇ ਨਾ ਕਿਸੇ ਨਿਆਣੇ ਦਾ, ਇੱਕ ਅੱਧੀ ਆਈ ਗਈ ਆਈ। ਅੱਛਾ,
ਹਾਂ ਉਹਨੂੰ ਹੋਰ ਬੈਟਰੀ, ਇਹਨੂੰ ਬੌਸ਼ ਦੀ ਨਹੀਂ ਲੱਗਣੀ।
ਆ ਰਿਹਾ ਕਾਪੀ ਆ, ਗੋਟੀਆਂ ਕਾਪੀਆਂ ਸਾਰੀ ਉੱਧਰ ਦੀ ਲਿਆ ਬਾਈ। ਲੈ ਗੋਟੀ ਸੈੱਟ ਆਹ ਵਾਲਾ ਨੇ ਪਹਿਲਾਂ ਕਹਿੰਦੇ ਨੇਰੀ ਉਠਾਲ ਦਿੰਦਾ।
ਇਹ ਗੋਟੀਆਂ
ਦੇਖ ਲੈ, ਇੱਕ ਛੋਟਾ ਜਿਹਾ ਪੁਰਜਾ ਹੈ। ਨਹੀਂ ਆਪਣੇ ਕਿਆ ਆਪਾਂ ਗੰਨਾ ਜੀਆਂ ਲਾਉਨੇ ਆ ਵਾਲੀਆਂ, ਕਿੱਡੇ ਕਿੱਡੇ ਸੰਦ ਲਾਉਨੇ ਆ ਨਾ, ਆਹ ਛੋਟਾ ਜਿਹਾ ਪੁਰਜਾ ਇੱਕ ਇੰਨਾ ਕੁ ਆਹ ਉੱਪਰ ਬਟਨ ਵਾਲਾ ਜਰਾ ਵਾ ਮਾਰਨੀ ਆ ਕਿਸੇ ਚ ਫਿਲਟਰ ਫੁਲਟਰ ਚ, ਇਹਨੂੰ ਐ ਨੱਪ ਕੇ ਐਂ ਘੁਮਾ ਦਿੰਦਾ ਦੱਬ ਦੇਣਾ।
ਆ ਦੇ ਹੁਣ ਇਹਨੂੰ ਨਿੰਦਰਾ ਲੱਗ ਗਿਆ ਇਹ, ਇਹਨੂੰ ਬੜੀ ਗੋਟੀ ਲੱਗ ਜਾਣੀ ਜੇ ਤੁਸੀਂ ਬੜੀ ਲਾਉਣੀ ਹੈ, ਬੜੀ ਗੋਟੀ ਲਾਉਣ ਵਾਸਤੇ ਆ।
ਵਾਹ। ਅੱਛਾ, ਆਹ ਮੂਹਰੇ ਹੋਰ ਲੱਗ ਗਿਆ ਸਪੈਸਰ ਜਿਹਾ ਇੱਕ,
ਆਹ ਹੋਰ ਲੱਗ ਕੇ ਇਹ ਬੜੀ ਗੋਟੀ ਲੱਗ ਗਈ।
ਚਾਹੇ ਬੜੀ ਲਾ ਲਓ ਜਾਂ ਛੋਟੀ ਲਾ ਲਓ।
ਜੇ ਛੋਟੀ ਲਾਉਣੀ ਹੈ ਇਹਨੂੰ ਛੋਟੀ ਲੱਗਦੀ ਹੈ ਨਾ, ਇਹ ਆਹ ਲੱਗਦੀ ਹੈ ਇਹਨੂੰ।
ਠੀਕ।
ਆ ਜਿਵੇਂ 15 ਨੰਬਰ ਦੇ ਨਟ ਖੋਲਣਾ ਕੋਈ ਖੜਕੇ ਜਾਂ ਕੋਈ ਰੈਚੜ ਆ ਇਹ।
ਇਹ ਕਿੰਨੇ ਨੰਬਰ ਤੱਕ ਖੋਲ ਦਿੰਦਾ ਬਾਈ ਇਹ?
ਇਹ ਖੋਲ ਦਿੰਦਾ 17 ਨੰਬਰ ਤੱਕ ਖੋਲ ਦਿੰਦਾ, 14-15 ਨਟ ਦੇ ਤਾਂ ਇਹ ਆਵੇਂ ਖੋਲਦਾ।
ਪੇਚਕਸ ਵਧੀਆ ਚੀਜ਼ਾਂ ਦੇ ਲਾ, ਹਾਰਡਨੈਸ ਕਰਿਆ ਉਹਨੇ ਵੀ, ਜਿੱਥੇ ਇਹਦੇ ਲੋਡ ਪੈਣਾ ਉਹਨਾਂ ਪੂਰਾ ਹਾਰਡ ਕਰਿਆ ਹੋਇਆ ਇਹਦੇ।
ਆਹ ਦੇਖ ਹੁਣ ਇਹ ਬਰਮਾ ਇਹ ਨਿੰਦਰ, ਜੇ ਮੰਨ ਲਾ ਫਰਾਕ ਬੜਾ ਕਰਨਾ ਹੈ।
ਅਜਿਹਾ ਵਰਮਾ ਹੈ।
ਹਾਂ
ਆਹੀ ਬਾਈ ਦੇ ਟੱਕਰਾਂ ਹੀ ਬਹੁਤ ਨੇ, ਬਰ ਵੱਢ ਛੱਡਣਾ। ਹਾਂ, ਇਹ ਦੇਖ ਲਾ ਤੂੰ 32 mm ਤਾਂ ਇੱਕ ਬਰਮਾ ਹੀ 32 mm ਦਾ ਸਰਾਖ ਕਰ ਦੂਗਾ ਇੱਕੋ। ਨਹੀਂ ਆਪਣੇ ਮੈਂ ਕਹਿੰਦਾ ਛੋਟਾ ਜਿਹਾ ਜੇ ਮੰਨ ਲਓ 22 ਨੰਬਰ ਦਾ ਨਾ 20 ਨੰਬਰ ਦਾ ਸਰਾਖ ਮਾਰਨਾ ਤਾਂ 4-5 ਬਰਮੇ ਬਦਲਨੇ ਪੈਣਗੇ। ਪਹਿਲਾਂ ਸਭ ਛੋਟੀ ਗਲੀ ਕੱਢੂਗੀ ਹੈ ਨਾ, ਫਿਰ ਬੜੀ ਨਿਕਲੂਗੀ। ਆਹ ਦੇਖ ਲਓ ਤੁਸੀਂ, ਸਭ ਤੋਂ ਪਹਿਲਾਂ ਛੋਟਾ ਇਹਨੇ ਕੱਢ ਦੇਣਾ, ਉਹਦੇ ਗਾਹਾਂ ਇਹਨੇ ਕੱਢ ਦੇਣਾ, ਵਧੀ ਜਾਣਾ ਵਧੀ ਜਾਣਾ, ਟੱਕਰਾਂ ਹੀ ਨਹੀਂ ਇਹੋ ਜਿਹੀਆਂ ਐਨ ਪਿਆ ਖੂੰਜੇ ਵੱਢ ਵੱਢ ਸਿੱਟਦੀਆਂ ਲੋਹੇ ਨੂੰ, ਹੈ ਕਿ ਨਹੀਂ? ਆਹ ਦੇਖ ਬਾਈ, ਬਾਹਰਲੇ ਸਮਾਨ ਦਾ ਹੈਗਾ ਤਾਂ ਫਰਕ ਆ। ਅਸੀਂ ਉੱਧਰ ਪਤਾ ਨੀ ਲੱਗਦਾ, ਮਸ਼ੀਨਾਂ ਗਾੜ ਗਾੜ ਖੋਲ ਦਿੰਦੇ ਆ ਉਹ।
ਆਪਣੇ ਪੂਰ ਨੂੰ ਨਹੀਂ ਰੰਦਾ ਲਿਆਉਂਦੇ, ਮੈਨੂੰ ਕਹਿਣਾ ਰੰਦਾ ਲੈ ਕੇ ਆ, ਦੇਖ ਰੰਦਾ ਲਿਆ ਜਿਵੇਂ ਆਪਣੇ ਆਹ ਹੈ ਨਾ ਤੇਰੇ ਗੁਟਕਿਆਂ ਨੂੰ
ਇਹ ਗੁਟਕੇ ਰਗੜਦੇ ਆ, ਹਾਂ ਲੱਕੜੀ ਵਾਲਾ।
ਲੱਕੜੀ ਦਾ ਇਹ।
ਹਾਂ, ਉਹ ਕਈ ਵਾਰ ਉੱਚੇ ਨੀਵੇਂ ਹੋਏ ਨਾ, ਢਿੱਲੇ ਹੋਏ ਨਾ, ਬੰਦਾ ਮਾੜਾ ਜਿਹਾ ਰਗੜ ਕੇ ਪਾਉਣੇ ਪੈਂਦੇ ਆ। ਬਾਈ ਕਹਿੰਦਾ ਮੈਨੂੰ ਰੰਦਾ ਭੇਜ ਕੇ ਹੀ ਰੱਖ ਦੇ ਦੇ ਵੀ ਫੜ ਕੇ ਲਿਆ ਬਸ ਕਿਸੇ ਦਾ।
ਹਾਂ ਇਹ ਵੱਧਦਾ ਘਟਦਾ ਇਹ।
ਹੂੰ ਹੂੰ
ਆਹ ਗ੍ਰਾਈਂਡਰ ਆ ਨਿੰਦਰ,
ਇਹ ਵੀ ਬੈਟਰੀ ਉਹੀ ਲੱਗ ਗਈ।
ਇਹਨੂੰ ਵੀ ਉਹੀ ਬੈਟਰੀ ਲੱਗਦੀ ਹੈ,
ਲੈ ਇੱਕੋ ਬੈਟਰੀ ਨਾਲ ਸਾਰਾ ਸਿਸਟਮ ਚੱਲੀ ਜਾਂਦਾ।
ਇੱਕੇ ਨਾਲ ਚੱਲਦਾ ਸਾਰੇ ਆ।
ਤੇ ਬਾਈ ਗ੍ਰਾਈਂਡਰ ਫਿਰ ਜਿਵੇਂ ਹੁਣ ਆਪਾਂ ਵੱਢਦੇ ਵੁੱਢਦੇ ਆ, ਉਹ ਪੂਰਾ ਪੂਰਾ ਕੰਮ ਕਰਦਾ।
ਜਿਵੇਂ ਕੋਈ ਮਸ਼ੀਨ ਦੇ ਪੂਰਾ ਪੂਰਾ, ਜੇ ਮਸ਼ੀਨ ਦੇ ਉੱਤੇ ਕੋਈ ਕੰਮ ਕਰਨਾ ਹੈ, ਆ ਪਿੱਛੇ ਨੂੰ ਮੁੜ ਕੇ ਲੱਗਦਾ
ਲੈ ਫੁੱਲ ਗੇੜਾ।
ਫੁੱਲ
ਇਹ ਵੀ ਮੌਕੀ ਕੰਪਨੀ ਦਾ ਹੀ ਹੈ,
ਉਹਦਾ ਹੀ ਹੈ। ਆ ਇਹਨਾਂ ਦਾ ਚਾਰਜਰ ਆ,
ਉਹੀ ਚਾਰਜਰ ਸੇਮ ਹੀ ਹੈ ਨਾ।
ਚਾਰਜਰ ਇਹਦਾ ਇੱਕੇ ਸੇਮ ਆ ਸਾਰਿਆਂ ਨੂੰ।
ਜਿਵੇਂ ਮਰਜ਼ੀ ਜਿੱਥੇ ਆਏ ਨੇ ਵੀ ਤਾਰ ਨਹੀਂ ਦੇਖਣੀ ਹੈਗੀ। ਵੈਲਡਿੰਗ ਸੈੱਟ ਬੈਟਰੀ ਵਾਲੇ ਲਿਆਂਦਾ ਫਿਰ ਉਹ ਵੀ ਬੈਟਰੀ ਵਾਲੇ ਲਿਆ, ਉਹ ਮੇਨ ਪੰਗਾ ਤਾਂ ਉਹਦਾ।
ਨਹੀਂ, ਵੈਲਡਿੰਗ ਸੈੱਟ ਨਹੀਂ ਆ ਵੀ, ਵੈਲਡਿੰਗ ਸੈੱਟ ਦਾ, ਵੈਲਡਿੰਗ ਸੈੱਟ ਵੀ ਲਿਆਉਣਾ ਦਾ ਭਾਰੀ ਤਾਂ ਉਹ।
ਅੱਛਾ, ਬੈਟਰੀ ਵਾਲਾ ਉਹ ਵੀ,
ਹਾਂ, ਨਾ ਨਾ, ਦੂਆ ਹੀ ਆ, ਇਲੈਕਟ੍ਰਿਕ ਹੀ ਆ।
ਬੈਟਰੀ ਵਾਲਾ ਤਾਂ ਦੇਖਿਆ ਹਜੇ। ਜਿੱਥੇ ਮਰਜ਼ੀ ਕੋਈ ਚੀਜ਼ ਵੱਢਣੀ ਆ ਵੀ ਆਪਾਂ ਲਾਈਟ ਨਹੀਂ ਦੇਖਣੀ, ਆਪਣਾ ਚੱਕੋ ਕਰ ਦੋ ਕੰਮ ਚਾਲੂ।
ਹੂੰ ਹਾਂ,
ਇਹ ਤਾਂ ਲਾਉਂਗੇ ਬਾਈ ਕੰਮ, ਤੈਨੂੰ ਦੱਸੂਗਾ।
ਜਿਵੇਂ ਬਲੇਡ ਟੁੱਟਦਾ ਨਾ, ਇਹ ਬੜਾ ਸੌਖਾ ਕੰਮ ਕਰਦਾ।
ਨਹੀਂ, ਬਲੇਡ ਇਹਦਾ ਉੱਪਰ ਇਹਦੇ ਕਵਰ ਆ ਇਹ ਤਾਂ।
ਨਹੀਂ ਨਹੀਂ, ਜਿਵੇਂ ਬਲੇਡ ਆਦਾ ਸਟੈਪ ਦਾ ਟੁੱਟ ਜਾਵੇ ਖੱਤੇ ਦੇ ਵਿੱਚ ਮਿੰਟ ਮਾਰੂਗਾ ਇਹ ਕਰਨ ਨੂੰ।
ਹਾਂ ਹਾਂ, ਉਹ ਸਹੀ ਆ। ਹਾਂ, ਅਸੀਂ ਲੈ ਜਾਂਦੇ ਹਾਂ ਹੁਣ, ਜੇ ਸਾਡੇ ਬਲੇਡ ਬਲੂਡ ਟੁੱਟ
ਰਿਵਟ ਵੱਢਦੇ ਆ ਜਿਵੇਂ ਆਪਾਂ,
ਆ ਐਲੀਵੇਟਰ ਨਹੀਂ ਆ ਐਲੀਵੇਟਰ।
ਜਾਂਦਾ ਜਦੇ ਲੈ ਜਾਂਦੇ।
ਜਿਵੇਂ ਹੁਣ ਰਿਵਟ ਵੱਢਣ ਲਈ ਆਪਾਂ ਨੂੰ ਛੈਣੀਆਂ ਚੱਕ, ਥੋੜੇ ਚੱਕ, ਪਲਾਸ ਲਿਆ ਜੀ, ਉਹ ਲਿਆ। ਇਹਨੇ ਇੱਕ ਵਾਰ ਵੱਢਦੇ ਬਸ ਚੱਕ ਕੇ ਰੱਖ ਦਿੰਦਾ।
ਆਹ ਦੇ ਲਾ ਛੋਟਾ ਜਿਹਾ ਰੰਦਾ ਹੈ, ਜਿਵੇਂ ਗੁਟਕੇ ਘਸਾਉਣੇ ਹੁੰਦੇ ਤੇ ਬਾਈ ਨੂੰ ਤੋੜ ਕੇ ਰੱਖਦਾ ਤਾ ਮਿਸਤਰੀ ਸਾਡਾ। ਹਰ ਇੱਕ ਬੰਦਾ ਸਾਡਾ ਚੱਲ ਗਿਆ ਨਹੀਂ, ਇਹਨੂੰ ਗੋਲੀਆਂ ਲਵਾਉਣ ਨੂੰ ਭੇਜ ਕੇ ਰੱਖਦੇ ਤੇ ਬੈਰਿੰਗ ਦੀਆਂ।
ਹਾਂ ਆਹੋ, ਕੈਨੇਡਾ ਚਲੇ ਗਿਆ ਉਹ।
ਆ ਲੈ ਕੱਲ ਉਹੀ ਗੱਲਾਂ ਕਰਦਾ ਤਾ।
ਹੂੰ
ਲੈ ਛੋਟੇ ਜਿਹੇ ਫੁਰਜਾ ਜਿਵੇਂ ਗੁਟਕਾ ਪੈਨ ਪੱਧਰਾ ਕਰਕੇ ਪਾਉਂਦਾ, ਉਹ ਬਹੁਤ ਰਿਪੇਅਰ ਉਹਦੇ ਨਾਲ ਕਰਦਾ ਮਿਸਤਰੀ ਸਾਡਾ ਫੇਰ ਪੂਰਨ ਬਾਈ।
ਹਾਂ, ਆ ਜਾਣਾ ਉਹਨੇ 15 ਨੂੰ, 15 ਫਰਵਰੀ ਨੂੰ ਆਊਗਾ, ਆ ਜਾਣਾ।
ਆਜੂ ਆਸਟ੍ਰੇਲੀਆ ਤੇ ਸਪੈਸ਼ਲ ਰਿਪੇਅਰਾਂ ਕਰਨ ਆਉਣਾ ਮਸ਼ੀਨਾਂ ਦੀਆਂ ਉਹਨੇ, ਦੇਖ ਲੈ ਤੂੰ।
ਸ਼ੌਂਕ ਆ ਨਾ ਉਹਨੂੰ ਕੰਮ ਦਾ।
ਸ਼ੌਂਕ ਨਾਲੇ ਹੁੰਦਾ ਬਾਈ ਕੰਮ।
ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਹੈਂ, ਆਹ ਨਿਪਲ ਦੇ ਲੈ, ਛੋਟਾ ਜਿਹਾ ਨਿਪਲ ਵਾਲਾ ਸਾਲੇ ਜੇ ਸਰਾਕ ਇੰਨੇ ਬਰੀ ਆਪਾਂ ਕਹਿੰਦੇ ਲੈ ਗਰੀਸ ਕਰਨ ਵਾਲਾ ਲਾ ਇੱਕ ਨਿਪਲ, ਉਹਨੂੰ ਇੱਕ ਗਲੀ ਹੁੰਦੀ ਇਹਨੂੰ ਦੇ ਲੈ ਕਿੰਨੇ ਸਰਾਕ ਆ, ਕਿੰਨਾ ਤੇਜ਼ ਪ੍ਰੈਸ਼ਰ ਆਉਣਾ। ਐ ਨੱਪਣਾ ਬਸ ਮਾੜਾ ਜਿਹਾ।
ਮੈਂ ਤਾਂ ਪੂਰਾ ਸਮਾਨ ਆਪਣਾ ਜਿਹੜਾ ਕੰਮ ਵਾਲਾ ਤਾਂ ਉਹ ਲੈ ਕੇ ਆਇਆ, ਮੰਗਾ ਦੂੰਗਾ, ਕੋਈ ਗੱਲ ਨਹੀਂ।
ਆਹ ਮੰਗਾਈ ਬਾਈ ਉਹਦੇ ਹੋਰ ਪੂਰਨ ਬਾਈ ਤੇ ਤੂੰ ਕੋ ਲੈ ਕੇ ਆਇਆ।
ਇਹੀ ਲੈ ਜੀ ਤੂੰ, ਅਸੀਂ ਨਾ ਹੋਰ ਨਵਾਂ ਲੈ ਜੀ ਫਿਰ।
ਮੈਂ ਪੁਰਾਣਾ ਕਾਹਦੇ ਲੈ ਕੇ ਆਇਆ, ਨਵਾਂ ਲੈ ਕੇ ਜਾਊਂਗਾ। ਪੁਰਾਣਾ ਥੋੜੀ ਲੈ ਕੇ ਜਾਣਾ ਮੈਂ। ਨਹੀਂ ਵਧੀਆ ਸਮਾਨ ਆ ਸਾਰਾ ਹੀ ਬਾਈ, ਟੈਕਨੋਲੋਜੀ ਵਧੀਆ ਸਮਾਨ ਲੈ ਕੇ ਆਇਆ ਤੂੰ, ਹੀ ਨਹੀਂ ਕਚਰਾ
ਹੁਣ ਕੱਲ
ਲਿਟਲ।
ਕੂੜਾ ਨਹੀਂ ਹੈਗਾ ਇਹ।
ਨਾ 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 ਨਾ, ਵਧੀਆ ਲਿਆਇਆ ਕੰਮ।
ਹਾਂ, ਜਿਹੜਾ ਆਪਣੇ ਕੰਮ 'ਚ,
ਅਸੀਂ ਜਿੰਨਾ ਸਮਾਨ ਲਿਆ ਤਾਂ ਸਾਰੋਂ ਵਰਤੋਂ ਚ ਆਉਂਦਾ ਹੁਣ। ਇਹ ਜਿਹੜਾ ਪੇਟੀ 'ਚ ਰੱਖਣਾ ਉਹਦਾ ਕੀ ਫਾਇਦਾ?
ਜਿਹੜਾ ਕੰਮ 'ਚ ਆਪਣੇ 'ਚ ਲੱਗਣੇ ਵਾਲਾ। ਨਾਲੇ ਮਸ਼ੀਨ ਬਹੁਤੀ ਭਾਰੀ ਵੀ ਨਹੀਂ ਹੈਗੀ ਹੈ ਨਾ।
ਇਹਦਾ ਵਜਨ ਬਹੁਤ ਥੋੜਾ ਹੈ, ਬਹੁਤ ਘੱਟ ਵਜਨ ਆ।
ਹੈਂ,
ਉਹਦਾ ਰਿਮ ਦਾ ਨਟ ਖੋਲ ਕੇ ਦੇਖ, ਮਿੰਟ 'ਚ ਖੋਲਣਾ ਵਾਲਾ।
ਮੈਂ ਖੋਲ ਤਾਂ ਸਾਲੇ ਜਦੇ ਮਾਰਿਆ ਜਦੇ ਪੱਟ ਕੇ।
ਅੱਛਾ,
ਬੜੇ ਵਾਲੀ ਗੋਟੀ ਹੈਗੀ, ਬੜੇ ਵਾਲਾ ਦੇਖੀ ਖੋਲ ਕੇ
ਬੜੇ ਵਾਲੀ ਕੋਟੀ ਦਾ ਅੰਦਰ ਹੋਊਗੀ ਇਹਦੇ ਨਾਲ। ਸਾਰੇ ਖੋਲ ਦਿੰਦੀ ਆ, ਜਿੰਨਾ ਮਰਜ਼ੀ ਖੋਲ ਲੈ ਇਹਦੇ ਨਾਲ। ਬੰਦਾ ਚਲਾਉਣੇ ਵਾਲਾ ਇਹਨੂੰ ਚਾਹੀਦਾ, ਇਹਦੀ ਗੋਟੀ ਆ ਨਾ ਨਿੰਦਰ, ਜਿਹੜੀ ਗੋਟੀ ਪੂਰੀ ਉਹਦੇ ਲਈ ਟਾਈਟ ਚਾਹੀਦੀ ਆ। ਜੇ ਢਿੱਲੀ ਆ ਗੋਟੀ ਫਿਰ ਤਾਂ ਗੋਟੀ ਨੂੰ ਹੀ ਪਾੜ ਦਿੰਦਾ।
ਪਾੜ ਦੂ।
ਬਾਈ ਇੰਡੀਅਨ ਗੋਟੀ ਦੇ ਨੇ ਪਾੜੇ ਦੇਣੀ ਆਪਣੀ, ਇਹਨੇ ਤੇਰੇ ਗੋਟੀਆਂ ਬਾਹਰਲੀਆਂ ਤਾਂ ਚੱਲੀ ਜਾਂਦੀਆਂ।
ਹਾਂ, ਉਹੀ ਆਹੀ ਆਹ ਚੱਲਦੀਆਂ ਗੋਟੀਆਂ ਦੇਖਦਾ ਸਪੈਸ਼ਲ।
ਆਹ ਗੋਟੀ ਵੀ ਆ ਸਪੈਸ਼ਲ ਆ, ਮੌਕੀ ਦੀ ਗੋਟੀ ਇਹੀ ਕੰਪਨੀ ਦੀ। ਆਪਣੇ ਵਾਲੀ ਗੋਟੀ ਦੇ ਨੇ ਕਰ ਦਨੇ ਦੋ ਦਫਾੜੇ ਉਹਦੇ।
ਹਾਂ, ਆ ਦੇਖ, 17 ਨੰਬਰ ਦੀ ਗੋਟੀ ਦੀ ਲੰਬਾਈ ਦੇਖ ਲੈ ਕਿੰਨੀ ਹੈ ਇਹਦੀ।
ਪੂਰੀ ਨਟ ਨੂੰ ਪੈਣੇ ਵਾਲੀ ਆ। ਮੇਰਾ ਉਸਤਾਦ ਹੁੰਦਾ ਸੀ, ਇਹ 'ਚ ਗਾਂਜਾ ਪੀ ਜਾਂਦਾ ਤਾ ਗੋਟੀ 'ਚ ਉਹ।
ਅੱਛਾ।
ਚੱਲ ਮਾਹੀ ਹੁੰਦੀ ਸੀ ਜੇ ਅਸੀਂ 19 ਨੰਬਰ ਦੀ ਗੋਟੀ ਦੇਖਣੀ ਕਿੱਥੇ ਆ ਨਾ, ਕਹਿਣਾ ਵੀ ਉਹ ਨਿੱਕੇ ਦੀ ਜੇਬ 'ਚ ਹੋਊਗੀ, ਜਾਂ ਕੱਢ ਲਿਓ।
ਹੁਣ ਕਦ ਦੀ ਤਿਆਰੀ ਆ ਫਿਰ ਤੇਰੀ ਹੁਣ?
ਮੈਂ ਕਰ ਦੇਣੀਆਂ ਤਿਆਰੀਆਂ, ਤੂੰ ਹਰੀ ਝੰਡੀ ਦੇ ਬਸ, ਅਸੀਂ ਜਦੇ ਉੱਡ ਜਾਣਾ।
ਚੰਗੀ ਹਰੀ ਤੇਰੀ ਦੇਖੀ ਹੋਈ ਆ ਹੁਣ। ਚੱਲ ਵਧੀਆ, ਤੇਰਾ ਸੀਜ਼ਨ ਵਧੀਆ ਲੱਗ ਜਾਣਾ ਹਨਾ।
ਹਾਂ, ਲੱਗ ਜੂ ਵਧੀਆ। ਬਾਕੀ ਆ ਬਈ ਕੰਮ ਹੱਥੀਂ ਕਰਨੇ ਆਏ ਆਪਾਂ।
ਹਾਂ, ਸਹੀ ਗੱਲ।
ਜੇ ਅਸੀਂ 99 ਮਾਡਲ ਚਲਾ ਦੀ, ਇਹ ਨਹੀਂ ਚੱਲੂ ਹੈ ਕਿ ਨਹੀਂ?
ਇਹ ਚੱਲੂਗਾ ਨਾ, ਸਹੀ ਗੱਲ ਹੈ। ਬਾਕੀ ਕਰਮ ਹੁੰਦੇ ਆ ਬੰਦੇ ਦੇ।
ਨਾ ਕਰਮ ਆ, ਸਾਰੀ ਗੱਲ ਤਾਂ ਕਰਮਾਂ ਤੇ ਆ ਕੇ ਮੁੱਕਦੀ ਆ। ਜੇ ਤੇਰੇ।